ਅੱਜ ਬਹੁਤ ਖੁਸ਼ੀ ਹੈ ਬਹੁਤ ਖੁਸ਼ੀ ਦਾ ਦਿਹਾੜਾ ਹੈ ਪੰਥਰਤ ਜਿੰਦਾ ਗੁਰਚਨ ਸਿੰਘ ਟੋੜਾ ਸਾਹਿਬ ਜਿਨ੍ਹਾਂ ਦਾ ਨਾਮ ਸਾਹੀ ਦੁਨੀਆ ਦੇ ਵਿੱਚ ਬਹੁਤ ਮਾਨ ਸਨਮਾਨ ਤੇ ਇਮਾਨਦਾਰੀ ਪੱਖੋਂ ਮੰਨਿਆ ਜਾਂਦਾ ਸੀ ਹਰ ਬੰਦਾ ਉਹਨਾਂ ਨਾਲ ਗੱਲ ਕਰਨ ਦੀ ਝਿਜਕ ਕਰਦਾ ਸੀ ਕਿਉਂਕਿ ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦਾ ਬੋਲਣ ਦਾ ਤਰੀਕਾ ਉਹਨਾਂ ਦਾ ਰਹਿਣ ਦਾ ਤਰੀਕਾ ਬਹੁਤ ਹੀ ਵਧੀਆ ਸੀ ਅੱਜ ਉਹਨਾਂ ਦੇ 100 ਸਾਲਾ ਆਪਾਂ ਜਨਮ ਦਿਨ ਮਨਾ ਰਹੇ ਹਾਂ ਤੇ ਉਹਦੇ ਸੰਬੰਧ ਦੇ ਵਿੱਚ ਸਾਹਿਬ ਸਤਵਿੰਦਰ ਸਿੰਘ ਟੋੜਾ ਸਾਹਿਬ ਨੇ ਸਾਰੇ ਪਿੰਡ ਨੂੰ ਨਾਲ ਲੈ ਕੇ ਕਲੱਬ ਨੂੰ ਨਾਲ ਲੈ ਕੇ ਸੰਤਾਂ ਮਹਾਪੁਰਸ਼ਾਂ ਨੂੰ ਨਾਲ ਲੈ ਕੇ ਅੱਜ ਵਾਤਾਵਰਣ ਪਤੀ ਪਲਾਂਟੇਸ਼ਨ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ ਸੋ ਵਧਾਈ ਦਿਨਾਂ ਇਸ ਗੱਲ ਦੀ ਔਰ ਉਹ ਸ਼ੁਰੂ ਵੀ ਤਰਵੰਣੀ ਤੋਂ ਸ਼ੁਰੂ ਕੀਤਾ ਜਦੋਂ ਕਦੇ ਵੀ ਅੱਗੇ ਕੋਈ ਪਿੰਡ ਵਸਦਾ ਸੀਗਾ ਉਹ ਤਰਵੰਣੀ ਤੋਂ ਸ਼ੁਰੂ ਕਰਦੇ ਸੀ ਸੋ ਅੱਜ ਵੀ ਤਰਵੰਣੀ ਤੋਂ ਸ਼ੁਰੂ ਕੀਤਾ ਇਸ ਗੱਲ ਦੀ ਜਿੰਨੀ ਵਧਾਈ ਲਈ ਉਨੀ ਥੋੜੀ ਆ ਨਾ ਸਲਾਹਾ ਜੋ ਹੈ ਨਾ ਗੁਰਮੁਖਾਂ ਦਾ ਇਹ ਹਰ ਪਿੰਡ ਨੂੰ ਹਰ ਪੰਚਾਇਤ ਨੂੰ ਕਰਨਾ ਚਾਹੀਦਾ ਹੈ ਇਹ ਜਿਵੇਂ ਜੇstra ਪਹਿਲਾਂ ਬੇਨਤੀ ਕੀਤੀ ਹੈ 500 700 ਬੂਟਿਆਂ ਦਾ ਗੱਲ ਨਹੀਂ ਬਣਨੀ ਇਹ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜੇ ਲੱਗਣਗੇ ਤਾਂ ਕੋਈ ਵਾਤਾਵਰਣ ਦਾ ਸੁਧਾਰ ਹੋ ਸਕਦਾ। ਕਿ ਵੱਡਾ پلان ਉਲੀਕਣਾ ਹੋਵੇ ਉਹਦੇ ਵਾਸਤੇ ਪਹਿਲਾਂ ਛੋਟੇ-ਛੋਟੇ ਉਦਮ ਕਰਨੇ ਪੈਂਦੇ ਨੇ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਆਸ ਕਰਦਾ ਵੀ ਬਾਕੀ ਦੇ ਵੀ ਇਲਾਕਾ ਨਿਵਾਸੀ ਇਹਨਾਂ ਤੋਂ ਪ੍ਰੇਰਣਾ ਲੈ ਕੇ ਇਸ ਖੇਤਰ ਦੇ ਵਿੱਚ ਆਪਣੀ ਸੇਵਾ ਵਾਸਤੇ ਯੋਗਦਾਨ ਪਾਉਣਾ। ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਜਿਵੇਂ ਬਾਤ ਆ। ਤੈਨੂੰ ਦਿਨ ਵਾਤਾਵਰਨ ਨੂੰ ਦੁਸ਼ਤ ਹੁੰਦਾ ਗਰਮੀ। ਮੈਂ ਤਾਂ ਆਪਣਾ ਮੈਸੇਜ ਦੇ ਤਾ ਜੀ ਹਰੇਕ ਪਿੰਡ ਦੀ ਪੰਚਾਇਤ ਕੋਲੇ ਆਪਣੀਆਂ ਜ਼ਮੀਨਾਂ ਪਈਆਂ ਨੇ। ਜੇ ਆਪਾਂ ਕਿਸੇ ਨੂੰ ਇਹ ਕਹਿ ਸਕਦੇ ਘਟੋ ਘਟ ਪੰਚਾਇਤ ਤਾਂ ਇਹ ਕੰਮ ਕਰ ਸਕਦੀਆਂ ਨੇ ਵੀ ਜਿਹੜੀ ਆਪਣੀ ਪੰਚਾਇਤੀ ਜ਼ਮੀਨਾਂ ਉਹ ਚ ਬੂਟੇ ਲਾਓ ਔਰ ਕੁਝ ਨਾ ਕਰੋ। ਇਹਦੇ ਨਾਲ ਬਹੁਤ ਫਰਕ ਪੈ ਜਾਊਗਾ। ਸਰਕਾਰ ਵੱਲੋਂ ਵੀ ਕਿਹਾ ਮੋਟਰ ਤੇ ਵੀ ਚਾਰ-ਚਾਰ ਬੂਟੇ ਲਗਾਉਣੇ ਜ਼ਰੂਰੀ। ਬੂਟੇ ਤਾਂ ਹਜ਼ਾਰਾਂ ਦੀ ਗਿਣਤੀ ਚ ਲੱਗਣੇ ਚਾਹੀ ਚਲੋ ਵੀ ਠੀਕ ਹੈ ਉਹਨਾਂ ਨੇ ਕੋਈ ਕੈਲਕੂਲੇਸ਼ਨ ਕੀਤੀ ਹੋਣੀ ਹੈ ਵੀ ਜਿੰਨੇ ਜਿਹੜੇ ਇੱਕ ਮੋਟਰ ਤੇ ਕਬੂਟਾ ਲੱਗ ਜੂਗਾ ਤਾਂ ਇੰਨੇ ਇੰਨੇ ਟੋਟਲੇ ਨੇ ਹੋ ਜਾਣਗੇ ਉਹ ਵੀ ਚੰਗੀ ਗੱਲ ਹੈ ਪਰ ਆਪਣੇ ਤੌਰ ਤੇ ਉਦਮ ਕਰਨਾ ਪੈਣਾ ਜੀ ਸਰਕਾਰਾਂ ਤੋਂ ਇਹਦੇ ਇਹਦੇ ਚ ਕਿਸੇ ਸਰਕਾਰ ਦਾ ਨਫਾ ਨੁਕਸਾਨ ਨਹੀਂ ਸਾਡੇ ਜਿਹੜੇ ਰਹਿਣ ਵਾਲੇ ਜਿਹੜੇ ਇੱਥੋਂ ਦੇ ਨਾਗਰਿਕ ਨੇ ਉਹਨਾਂ ਦਾ ਨਫਾ ਨੁਕਸਾਨ ਹੈ ਜੇ ਨਈਂ درخت ਲੱਗਣਗੇ ਇਹ ਚ ਆਪ ਅੱਜ ਰੀਅਲਾਈਜ਼ ਕਰ ਲਈਏ ਭਾਵੇਂ ਕੱਲ ਨੂੰ ਕਰ ਲਈਏ ਇਹ ਟੋੜਾ ਸਾਹਿਬ ਦੀ 100 ਸਾਲਾਂ ਜਨੂ ਚਿਤਾਰਦੀ ਨੂੰ ਪਹਿਲਾ ਸਮਾਗਮ ਸੀ ਸਾਡਾ ਵਾਤਾਵਰਣ ਸੰਭਾਲ ਲਹਿਰ ਇੱਕ ਲਹਿਰ ਹੈ ਪਹਿਲਾ ਪ੍ਰੋਗਰਾਮ ਹੈ ਜਿਹੜਾ ਟੌੜੀ ਵਿਕੇ ਕਰਿਆ ਗਿਆ ਮਹਾਂਪੁਰਖਾਂ ਐ ਨੇ ਬਾਬਾ ਬਲਜਿੰਦਰ ਸਾਹਿਬ ਵਾਲੇ ਮੁੱਖੀ ਸੰਪਰਦਾਏ ਆਏ ਨੇ ਅਸ਼ੀਰਵਾਦ ਦਿੱਤਾ ਹੈ ਬਾਬਾ ਮਰੀਕ ਸਿੰਘ ਜੀ ਨੇ ਕਰ ਸਰ ਹੋਰ ਬੇਅੰਤ ਮਹਾਂਪੁਰਖਾਂ ਐ ਨੇ ਇਹਨਾਂ ਦਾ ਅਸ਼ੀਰਵਾਦ ਲੈ ਕੇ ਅਰੰਭ ਹੋਈ ਹੈ ਲਹਿਰ ਅਸੀਂ ਪਿੰਡ ਪਿੰਡ ਜਾਵਾਂਗੇ ਸ਼ਹਿਰਾਂ ਜਾਵਾਂਗੇ ਜ਼ਿਲ੍ਹਿਆਂ ਜਾਵਾਂਗੇ ਸੰਗਤ ਸਾਨੂੰ ਡੀਗਰੀ ਸੀ ਉਹ ਕਹਿੰਦੇ ਤੁਸੀਂ ਸ਼ੁਰੂ ਕਰ ਦਿਓ ਲਹਿਰ ਟੌੜਾ ਸਾਹਿਬ ਦੇ ਨਾਮ ਦੇ ਉੱਪਰ ਜਿਹੜਾ ਵੀ ਬੰਦਾ ਟੌੜਾ ਨੂੰ ਪਿਆਰ ਕਰਦਾ ਹੈ ਜਿਹੜਾ ਬੰਦਾ ਚੰਗੇ ਕਰਤਾਰ ਵਾਲੇ ਵਿਅਕਤੀ ਜਿਹੜਾ ਜਿਹਦਾ ਕਰਤਾਰ ਹੈ ਉਹ ਕਹਿੰਦੇ ਜੀ ਟੋੜਾ ਸਾਹਿਬ ਦੇ ਨਾਂ ਦੇ ਉੱਪਰ ਗੱਲ ਚੱਲਣੀ ਚਾਹੀਦੀ ਹੈ ਤੇ ਅੱਜ ਲਹਿਰ ਸ਼ੁਰੂ ਹੋਈ ਹੈ ਪਾਸ਼ਾ ਕਿਰਪਾ ਕਰੇ ਬਖਸ਼ ਕਰੇ ਮਹਾਂਪੁਰਖਾਂ ਦੀ ਸ਼ਿਹਾ ਮਿਲੇ ਇਹ ਹਰ ਪਿੰਡ-ਪਿੰਡ ਜਾਵਾਂਗੇ ਅਸੀਂ ਅਰ ਅਸੀਂ ਇਹ ਵੀ ਅਪੀਲ ਕਰਦਾ ਸੰਗਤ ਨੂੰ ਵੀ ਘਟੋ ਘਟ ਹਰ ਵਿਅਕਤੀ ਇੱਕ ਤਰ੍ਹਾਂ ਆਪਣੇ ਘਰੇ ਜਾਂ ਖੇਤ ਚਲਾਵੇ ਉਹਨੂੰ ਪਾਲੇ ਵੀ ਕੱਲ ਲਾਉਣ ਦੀ ਨਹੀਂ ਸੰਭਾਲ ਕੇ ਵੱਡੇ ਕਰਨ ਦੀ ਵੀ ਹੈ ਸਾਡੀ ਕੋਸ਼ਿਸ਼ ਹੈ ਸ਼ਤਾਬ ਜੀ ਦੇ ਬੂਟਾ ਲੱਗੇ ਜਨ ਸ਼ਤਾਬ ਦੇ ਟੋੜਾ ਸਾਹਿਬ ਦੇ ਉਹ ਵੱਡਾ ਹੋ ਕੇ ਸਾਡੀ ਹੁਣ ਪੀੜ੍ਹੀਆਂ ਨੂੰ ਇੱਕ ਯਾਦਗਾਰ ਰਵੇ ਤੇ ਟੋੜਾ ਸਾਹਿਬ ਦੀ ਯਾਦ ਬਵਾਵੇ ਅਸੀਂ ਜਿਸ ਤਰ੍ਹਾਂ ਟੋੜਾ ਸਾਹਿਬ ਜੀਵਨਤੀ ਉਹ ਤੋਂ ਚੰਗੇ ਸੇਵਾਦਾਰ ਬਣੀਏ ਔਰ ਪੰਥ ਨੂੰ ਸਮਰਪਿਤ ਹੋਈਏ ਇਹ ਸਾਡੀ ਬੇਨਤੀ ਹੈ ਟੀਚਰ ਦੀ ਟੀਚਰ ਦੀ ਅਸੀਂ ਗਿਣਤੀਆਂ 'ਚ ਨਹੀਂ ਪੈਣਾ ਅਸੀਂ ਤਾਂ ਕੁਆਲਟੀ ਦੇਣੀ ਹੈ ਜਿਹੜਾ ਲੱਗੂ ਨੂੰ ਪਾਲਾਂਗੇ ਮਾਨੂੰ ਹੁਸ਼ਿਆਰਪੁਰ ਤੋਂ ਫੋਨ ਆਏ ਸੀਗੇ ਦੁਆਬੇ ਚ ਵੀ ਆਏ ਸੀਗੇ ਵੀ ਅਸੀਂ ਆਉ ਜੀ ਅਸੀਂ ਤਿਆਰ ਹਾਂ ਟੋੜਾ ਸਾਹਿਬ ਦੇ ਨੋਤੇ ਅਸੀਂ ਸ਼ੁਰੂ ਕਰਨੀ ਹੈ ਸੰਗਰੂਰ ਤੋਂ ਆਏ ਨੇ ਬਠਿੰਡੇ ਤੋਂ ਆਏ ਨੇ ਕਹਿੰਦਾ ਬਾਬਾ ਸਮੁੱਚੀ ਦਿਨ ਦੁਨੀਆ ਦਾੜਾ ਸਿੱਖ ਵਸਦਾ ਟੋੜਾ ਸਾਨੂੰ ਪਿਆਰ ਕਰਦਾ ਉਹ ਕਹਿੰਦਾ ਜੀ ਉਹਨਾਂ ਦੀ ਸ਼ਤਾਬਦੀ ਮਨਾਉਣੀ ਹੈ ਤਾਂ ਵਧੀਆ ਪ੍ਰਭਾਵਲਾ ਵਾਤਾਵਰਨ ਨੂੰ ਸੰਭਾਲ ਕਰੀਏ ਜਿਹਦੀ ਜ਼ਰੂਰਤ ਹੈ ਸਮੇਂ ਦੀ ਨਾਲੇ ਪੰਨ ਨਾਲੇ ਫਲੀਆਂ ਨਾਲੇ ਟੋੜਾ ਸਾਹਿਬ ਨੂੰ ਯਾਦ ਕਰਾਂਗੇ ਨਾਲੇ ਵਾਤਾਵਰਨ 'ਚ ਆਪਣਾ ਯੋਗਦਾਨ ਪਾਵਾਂਗੇ ਆਪਣੇ ਉਹਨਾਂ ਜਿਹੜੇ ਪੀੜ੍ਹੀਆਂ ਨੇ ਉਹਨੂੰ ਚੰਗਾ ਵਾਤਾਵਰਨ ਦੇ ਕੇ ਜਾਵਾਂਗੇ ਦੁਨੀਆ 'ਚ ਕਿ ਤੇ ਅਮਰੂਦ ਨਾਲ ਅਸੀਂ ਨੇ ਸ਼ਾਨਦਾਰ ਬੁੱਟੀ ਵੀ ਲਾਏ ਨੇ ਪੌਪੂਲਰ ਵੀ ਆ ਹਰ ਤਰ੍ਹਾਂ ਦੇ ਬੂਟਾ ਲਾ ਰਹੇ ਆ ਤਾਂ ਕਿ ਇਕੱਲੇ ਅਸੀਂ ਫਰੂਟਾਂ ਤੱਕ ਨਾ ਸੀਮਤ ਰਹੀਏ ਜਿਹੜੀ ਜਿੰਦਗੀ ਲੋੜ ਪੈਂਦੀ ਹੈ ਹਰ ਬੂਟੇ ਦੀ ਫਲਦਾਰ ਵੀ ਤੇ ਸ਼ਾਨਦਾਰ ਵੀ ਉਹ ਸਾਰੇ ਅਸੀਂ ਬੂਟੇ ਲਾ ਰਹੇ ਆ ਤੇ ਜੰਗਨਾਥਪੁਰ ਦਾ ਧੰਨਵਾਦ ਹੈ ਸਾਨੂੰ ਬਹੁਤ ਸਹਿਯੋਗ ਕਰ ਰਹੇ ਨੇ ਇਹ ਤੇ ਹਰ ਪਿੰਡ ਜਾਵਾਂਗੇ ਹਰ ਸ਼ਹਿਰ ਜਾਵਾਂਗੇ ਗੁਰੂ ਕਿਰਪਾ ਕਰੇ ਅਸੀਸ ਬਖਸ਼ੇ ਸੰਗਤ ਇਹਨੂੰ ਬੜੀ ਚੜ੍ਹਦੀ ਕਲਾ ਲੈ ਕੇ ਜਾਵਾਂਗੇ ਲਹਿਰ ਨੂੰ ਇਹ ਇੱਕ ਲਹਿਰ ਹੈ ਨਾ ਕਿ ਇੱਕ ਸਮਾਗਮ ਹੈ ਦੇਸ਼ ਦੁਨੀਆ ਦੀ ਹਰ ਖਬਰ